ਸ੍ਰੀ ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਹਿੱਤ 22 ਕੇਂਦਰ ਕਾਇਮ ਕੀਤੇ ਸਨ, ਜਿਨ੍ਹਾਂ ਨੂੰ ਮੰਜੀਆਂ ਕਿਹਾ ਜਾਂਦਾ ਸੀ। ਹਰ ਕੇਂਦਰ ਵਿੱਚ ਇੱਕ ਉੱਚੀ ਸੁੱਚੀ ਰਹਿਣ ਵਾਲਾ ਗੁਰਸਿੱਖ ਧਰਮ ਪ੍ਰਚਾਰ ਅਤੇ ਸਿੱਖੀ ਰਹਿਤ ਦਾ ਨਮੂਨਾ ਪੇਸ਼ ਕਰਨ ਲਈ ਥਾਪਿਆ ਜਾਂਦਾ ਸੀ। ਅਜਿਹੇ ਗੁਰਸਿੱਖਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ ਮਸੰਦ ਦਾ ਰੁਤਬਾ ਦਿੱਤਾ ਸੀ। ਉਹਨਾਂ ਦੇ ਜ਼ਿੰਮੇ ਸਿੱਖੀ ਪ੍ਰਚਾਰ ਤੋਂ ਇਲਾਵਾ ਇਹ ਕਰਤੱਵ ਵੀ ਲਾਇਆ ਗਿਆ ਕਿ ਉਹ ਆਪਣੇ ਇਲਾਕੇ ਦੀ ਸੰਗਤ ਪਾਸੋਂ ਕਾਰ ਭੇਟਾ ਇਕੱਤਰ ਕਰਕੇ ਗੁਰੂ ਦਰਬਾਰ ਵਿੱਚ ਪਹੁੰਚਾਇਆ ਕਰਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਾਰ ਭੇਟਾ ਦੇ ਕਾਰਜ ਨੂੰ ਹੋਰ ਜੁਗਤੀ ਪੂਰਵਕ ਕੀਤਾ ਤੇ ਆਗਿਆ ਕੀਤੀ ਕਿ ਹਰ ਇਲਾਕੇ ਦੀ ਸੰਗਤ ਆਪਣੀ ਕਮਾਈ ਦਾ ਦਸਵਾਂ ਹਿੱਸਾ ਦਸਵੰਧ ਦੇ ਰੂਪ ਵਿੱਚ ਗੁਰੂ ਜੀ ਦੇ ਨਿਮਿਤ ਕੱਢਿਆ ਕਰੇ। ਆਪਣੇ ਇਲਾਕੇ ਵਿੱਚ ਗੁਰੂ ਦਰਬਾਰ ਵੱਲੋਂ ਥਾਪੇ ਗਏ ਮਸੰਦ ਰਾਹੀਂ ਹਰ ਸਾਲ ਵਿਸਾਖੀ ਦੇ ਮੌਕੇ 'ਤੇ ਗੁਰੂ ਜੀ ਨੂੰ ਭੇਜੇ। ਇਹ ਕਾਰਜ ਕਾਫੀ ਸਮਾਂ ਬੜੇ ਸੁਚੱਜੇ ਢੰਗ ਨਾਲ ਚੱਲਦਾ ਰਿਹਾ। ਮਸੰਦ ਆਪਣੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਵੀ ਕਰਦੇ, ਆਪਣੇ ਉੱਚੇ ਸੁੱਚੇ ਜੀਵਨ ਦੁਆਰਾ ਸਿੱਖੀ ਰਹਿਤ ਦਾ ਆਦਰਸ਼ ਵੀ ਪੇਸ਼ ਕਰਦੇ। ਸੰਗਤਾਂ ਪਾਸੋਂ ਦਸਵੰਧ ਦੀ ਉਗਰਾਹੀ ਕਰਕੇ ਹਰ ਸਾਲ ਸ਼ਰਧਾ ਤੇ ਇਮਾਨਦਾਰੀ ਨਾਲ ਗੁਰੂ ਦਰਬਾਰ ਵਿੱਚ ਪਹੁੰਚਾ ਦਿੰਦੇ। ਇਹ ਗੁਰਮੁਖ ਗੁਰਸਿੱਖ ਆਪਣੇ ਗੁਜ਼ਾਰੇ ਲਈ ਆਪਣਾ ਵੱਖਰਾ ਕਾਰ ਵਿਹਾਰ ਕਰਦੇ। ਇਸ ਕਮਾਈ ਵਿੱਚੋਂ ਆਪ ਵੀ ਦਸਵੰਧ ਕੱਢਦੇ ਅਤੇ ਸਾਰੀ ਦਸਵੰਧ ਗੁਰੂ ਜੀ ਵਾਸਤੇ ਸੰਭਾਲ ਕੇ ਵੀ ਰੱਖਦੇ। ਪਰ ਧਨ ਅਤੇ ਅਧਿਕਾਰ ਮਨੁੱਖ ਨੂੰ ਭ੍ਰਿਸ਼ਟ ਕਰ ਦਿੰਦੇ ਹਨ। ਸਮਾਂ ਪਾ ਕੇ ਮਸੰਦਾਂ ਦੇ ਆਚਰਣ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਗਈ। ਗੁਰੂ ਦਰਬਾਰ ਲਈ ਆਈ ਮਾਇਆ ਅਤੇ ਹੋਰ ਵਸਤਾਂ ਉਹ ਆਪ ਵਰਤਣ ਲੱਗ ਪਏ। ਉਹਨਾਂ ਦੇ ਚਰਿੱਤਰ ਵੀ ਭ੍ਰਿਸ਼ਟ ਹੋ ਗਏ। ਉਹ ਵੈਲਦਾਰੀਆਂ ਵਿੱਚ ਪੈ ਗਏ। ਆਪਣੇ ਅਧਿਆਤਮਿਕ ਪਦਵੀ ਦੀ ਯੋਗ ਵਰਤੋਂ ਕਰਦੇ ਹੋਏ ਲੋਕਾਂ ਨੂੰ ਦੁੱਖ ਦਿੰਦੇ, ਉਹਨਾਂ ਦੀ ਇੱਜ਼ਤ ਨਾਲ ਖੇਡਦੇ। ਇਸ ਪ੍ਰਕਾਰ ਇਹ ਮਸੰਦ ਧਰਮ ਅਤੇ ਗਿਆਨ ਦੇ ਸੋਮੇ ਅਤੇ ਉੱਚੀ ਸੁੱਚੀ ਰਹਿਤ ਦਾ ਆਦਰਸ਼ ਰੂਪ ਹੋਣ ਦੀ ਜਗ੍ਹਾ ਵਿਲਾਸੀ, ਜਾਬਰ ਤੇ ਜਰਵਾਣੇ ਬਣ ਗਏ। ਗੁਰੂ ਤੇਗ ਬਹਾਦਰ ਜੀ ਕਾਫੀ ਸਮਾਂ ਪੰਜਾਬ ਤੋਂ ਬਾਹਰ ਰਹੇ ਅਤੇ ਫਿਰ ਸ਼ਹੀਦੀ ਦਿੱਤੀ। ਦਸਮ ਗੁਰੂ ਜੀ ਹੁਣ ਤੱਕ ਯੁੱਧਾਂ ਵਿੱਚ ਰੁੱਝੇ ਰਹੇ ਸਨ। ਇਸ ਦਾ ਲਾਭ ਉਠਾ ਕੇ ਸਾਰਾ ਸਮਾਂ ਮਸੰਦ ਮਨਮਾਨੀਆਂ ਕਰਦੇ ਰਹੇ। ਗੁਰੂ ਜੀ ਨੂੰ ਇਹਨਾਂ ਦੀਆਂ ਕਰਤੂਤਾਂ ਤੇ ਕਾਲੇ ਕਾਰਨਾਮੇ ਦੀਆਂ ਖ਼ਬਰਾਂ ਪਹੁੰਚਦੀਆਂ ਰਹੀਆਂ ਸਨ। ਹੁਣ ਜਦੋਂ ਆਪ ਨੂੰ ਅਮਨ ਤੇ ਸ਼ਾਂਤੀ ਦਾ ਸਮਾਂ ਮਿਲਿਆ ਤਾਂ ਆਪ ਨੇ ਮਸੰਦਾਂ ਦੀ ਸੋਧ ਦਾ ਫੈਸਲਾ ਕੀਤਾ। ਆਪ ਨੇ ਹੁਕਮ ਜਾਰੀ ਕੀਤਾ ਕਿ ਸਭਨਾਂ ਇਲਾਕਿਆਂ ਦੀ ਸੰਗਤ ਆਪਣੇ ਆਪਣੇ ਇਲਾਕੇ ਦੇ ਮਸੰਦਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਦਰਬਾਰ ਵਿੱਚ ਹਾਜ਼ਰ ਕਰੇ। ਸਿੱਖਾਂ ਨੇ ਆਪ ਦੇ ਹੁਕਮ ਮੁਜਬ ਮਸੰਦਾਂ ਨੂੰ ਗੁਰੂ ਸਾਹਿਬ ਸਾਹਮਣੇ ਪੇਸ਼ ਕੀਤਾ। ਆਪ ਨੇ ਵਾਰੀ-ਵਾਰੀ ਸਭਨਾਂ ਦੇ ਕਾਲੇ ਕਾਰੇ ਸੁਣੇ ਤੇ ਉਹਨਾਂ ਤੋਂ ਆਪਣੇ ਪਾਪਾਂ ਤੇ ਅਪਰਾਧ ਦਾ ਇਕਬਾਲ ਕਰਕੇ ਯਥਾਯੋਗ ਦੰਡ ਦਿੱਤਾ।
ਕੁਝ ਇਲਾਕਿਆਂ ਦੇ ਮਸੰਦ ਦਾ ਵਿਹਾਰ ਤੇ ਆਚਰਣ ਸਿੱਖੀ ਰਹਿਤ ਅਨੁਸਾਰ ਉੱਚਾ ਤੇ ਸੁੱਚਾ ਰਿਹਾ ਸੀ। ਉਹਨਾਂ ਨੂੰ ਗੁਰੂ ਜੀ ਨੇ ਸਨਮਾਨਿਤ ਕੀਤਾ। ਮਸੰਦਾਂ ਨੂੰ ਦੰਡਿਤ ਕਰਕੇ ਗੁਰੂ ਜੀ ਨੇ ਅੱਗੇ ਤੋਂ ਇਹ ਸਿਲਸਿਲਾ ਹੀ ਬੰਦ ਕਰ ਦਿੱਤਾ। ਆਗਿਆ ਕੀਤੀ ਕਿ ਸਿੱਖ ਆਪਣਾ ਦਸਵੰਧ ਅਤੇ ਕਾਰ ਭੇਟਾ ਆਪ ਹੀ ਸਿੱਧਾ ਗੁਰੂ ਦਰਬਾਰ ਵਿੱਚ ਪਹੁੰਚਾ ਦਿਆ ਕਰਨ। ਆਪ ਨੇ ਦੰਡਿਤ ਕੀਤੇ ਗਏ ਮਸੰਦਾਂ ਨਾਲ ਵਰਤਣ ਦੀ ਵੀ ਸਿੱਖਾਂ ਨੂੰ ਮਨਾਹੀ ਕਰ ਦਿੱਤੀ।